ਟੋਲ ਪਲਾਜ਼ਾ ਕਰਮਚਾਰੀ ਯੂਨੀਅਨ ਦੇ ਮੈਂਬਰਾਂ ਵੱਲੋਂ ਲਾਡੋਵਾਲ ਟੋਲ ਪਲਾਜ਼ਾ ਨੂੰ ਫ੍ਰੀ ਕਰਵਾਇਆ ਗਿਆ। ਇਸ ਦੌਰਾਨ ਉਹਨਾਂ ਨੇ ਟੋਲ ਪ੍ਰਸ਼ਾਸਨ ਉੱਪਰ ਕਈ ਤਰ੍ਹਾਂ ਦੇ ਗੰਭੀਰ ਦੋਸ਼ ਲਾਏ ਹਨ। ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਪੂਰੀ ਤਨਖਾਹਾਂ ਨਹੀਂ ਦਿੱਤੀ ਜਾ ਰਹੀਆਂ, ਪ੍ਰੋਪਰ ਛੁੱਟੀ ਨਹੀਂ ਦਿੱਤੀ ਜਾ ਰਹੀਆਂ ਆਦਿ ਸਮੇਤ ਵਰਗੇ ਗੰਭੀਰ ਦੋਸ਼ ਲਾਏ ਹਨ। ਇਸ ਦੌਰਾਨ ਉਹਨਾਂ ਨੇ ਕਿਹਾ ਕਿ ਜੇਕਰ ਟੋਲ ਪਲਾਜ਼ਾ ਪ੍ਰਸ਼ਾਸਨ ਵੱਲੋਂ ਹਜੇ ਵੀ ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਗਈਆਂ ਤਾਂ ਟੋਲ ਪਲਾਜ਼ਾ ਨੂੰ ਅਣਮਿੱਥੇ ਸਮੇਂ ਲਈ ਫ੍ਰੀ ਰੱਖਿਆ ਜਾਵੇਗਾ। ਬਾਕੀ ਤੁਸੀਂ ਵੀ ਸੁਣੋ ਇਸ ਮੌਕੇ ਮੌਜੂਦਾ ਮੈਂਬਰਾਂ ਵੱਲੋਂ ਹੋਰ ਕੀ ਕਿਹਾ ਗਿਆ।
ਰਾਜਵੰਤ ਸਿੰਘ ਹੈ, ਮੈਂ ਟੋਲ ਪਲਾਜ਼ਾ ਵਰਕਰ ਯੂਨੀਅਨ ਪੰਜਾਬ ਦਾ ਜਨਰਲ ਸੈਕਟਰੀ ਹਾਂ ਜੀ।
ਅੱਛਾ, ਤੇ ਭਾਜੀ ਅੱਜ ਜਿਹੜਾ ਬੰਦ ਕੀਤਾ ਗਿਆ ਟੋਲ ਪਲਾਜ਼ਾ, ਇਹਨੂੰ ਲੈ ਕੇ ਕੀ ਕਹਿਣਾ, ਕਿਹੜੀਆਂ ਮੰਗਾਂ ਨੇ?
ਪਹਿਲਾਂ ਤਾਂ ਮੈਂ ਸਾਰੇ ਮੀਡੀਆ ਵਾਲਿਆਂ ਦਾ ਧੰਨਵਾਦ ਕਰਦਾ, ਮੋਸਟ welcome, ਜੀ ਆਇਆਂ ਨੂੰ, ਤੁਸੀਂ ਬਹੁਤ ਵਧੀਆ ਕਵਰੇਜ ਕਰ ਰਹੇ ਹੋ। ਇਹ ਜੋ ਟੋਲ ਪਲਾਜ਼ਾ ਬੰਦ ਕੀਤਾ ਗਿਆ, ਪਹਿਲਾਂ ਸਤਾਰਾਂ ਤਰੀਕ ਨੂੰ ਬੰਦ ਹੋਣਾ ਸੀ। ਉਸ ਤੋਂ ਪਹਿਲਾਂ ਅਸੀਂ ਕੰਪਨੀ ਨੂੰ ਕਾਫੀ ਵਾਰ ਮੰਗ ਪੱਤਰ ਦੇ ਚੁੱਕੇ ਹਾਂ ਕਿ ਜੋ ਇੱਥੇ ਵਰਕਰ ਕੰਮ ਕਰਦੇ ਨੇ, ਜੋ ਉਹਨਾਂ ਨੂੰ ਸੈਂਟਰ ਗਵਰਨਮੈਂਟ ਵੱਲੋਂ ਉਹਨਾਂ ਦੀ ਸੈਲਰੀ ਦਿਹਾੜੀ ਬਣਦੀ ਹੈ ਦਿੱਤੀ ਜਾਵੇ, ਜੋ ਸਹੂਲਤਾਂ ਬਣਦੀਆਂ ਉਹ ਦਿੱਤੀਆਂ ਜਾਣ, ਪਰ ਕੰਪਨੀ ਸਾਰਾ ਕੁਝ ਛੁਪਾ ਰਹੀ ਹੈ। ਨਾ ਵਰਕਰਾਂ ਨੂੰ ਇੱਥੇ ਮੈਡੀਕਲ ਸਹੂਲਤਾਂ ਮਿਲ ਰਹੀਆਂ, ਨਾ ਵੈਲਫੇਅਰ, ਨਾ ਕੋਈ ਬੋਨਸ ਮਿਲ ਰਿਹਾ ਔਰ ਤਨਖਾਹਾਂ ਵੀ ਬਹੁਤ ਨਾਮ ਮਾਤਰ ਦਿੱਤੀਆਂ ਜਾਂਦੀਆਂ।
ਪਰ ਉਹਨਾਂ ਦਾ ਤਾਂ ਕਹਿਣਾ ਸੀ ਅ, ਸਾਰੀਆਂ ਮੰਗਾਂ ਤਾਂ ਇਹਨਾਂ ਦੀਆਂ ਮੰਨ ਲਿੱਤੀਆਂ ਗਈਆਂ ਨੇ।
ਅਗਰ ਮੰਗਾਂ ਮੰਨੀਆਂ ਹੁੰਦੀਆਂ ਤਾਂ ਸਾਨੂੰ ਅੱਜ ਰੋਸ ਪ੍ਰਦਰਸ਼ਨ ਕਰਨ ਦੀ ਜ਼ਰੂਰਤ ਨਹੀਂ ਪੈਂਦੀ। ਕੱਲ ਵੀ ਸਾਰਾ ਦਿਨ ਬੈਠ ਕੇ ਟੇਬਲ ਟਾਕ ਚੱਲਦੀ ਰਹੀ ਹੈ, ਪਰ ਕਿਸੇ ਵੀ ਗੱਲ ਦਾ ਕੋਈ ਸਿੱਟਾ ਨਹੀਂ ਨਿਕਲਿਆ।
ਤੇ ਹੁਣ ਕੀ?
ਸਾਡਾ ਮੇਨ ਤੁਹਾਨੂੰ ਅਸੀਂ ਦੱਸ ਚੁੱਕੇ ਹਾਂ ਜੀ, ਵਰਕਰਾਂ ਨੂੰ ਜੋ ਸੈਲਰੀ ਇੱਥੇ ਦਸ ਬਾਰਾਂ ਹਜ਼ਾਰ ਦਿੱਤੀ ਜਾਂਦੀ ਹੈ, ਪਰ ਸੈਂਟਰ ਗਵਰਨਮੈਂਟ ਤੋਂ ਜੋ ਇੱਕ ਵਰਕਰ ਦੀ ਸੈਲਰੀ ਬਾਈ ਹਜ਼ਾਰ ਵੀਹ ਰੁਪਏ ਮਿਨੀਮਮ ਵੇਜ ਦੇ ਹਿਸਾਬ ਨਾਲ ਬਣਦੀ ਆ। ਅਸੀਂ ਕਹਿੰਦੇ ਜੋ ਗਵਰਨਮੈਂਟ ਦਾ ਕਿਰਤ ਕਾਨੂੰਨ ਇੱਕ ਲਾਅ ਬਣਿਆ, ਉਸ ਨੂੰ ਇੱਥੇ ਪਲਾਜ਼ੇ ਦੇ ਲਾਗੂ ਕੀਤਾ ਜਾਵੇ, ਜਿਹਨੂੰ ਕਿ ਕਾਊਂਟ ਕਰਕੇ ਸਾਰਾ ਕੁਝ ਸਟਾਫ ਦੀਆਂ ਸੈਲਰੀਆਂ, ਸਟਾਫ ਦੀਆਂ ਸਹੂਲਤਾਂ, ਜਿੰਨੇ ਵੀ ਖਰਚੇ ਆ, ਉਹ ਕਾਊਂਟ ਕਰਕੇ ਇੱਥੇ ਟੋਲ ਪਲਾਜ਼ੇ ਦੀ ਪਰਚੀ ਤਿਆਰ ਕੀਤੀ ਜਾਂਦੀ ਹੈ। ਅਗਰ ਉਹ ਪ੍ਰੋਪਰ ਪਰਚੀ ਲਈ ਜਾ ਰਹੀ ਹੈ ਤਾਂ ਪ੍ਰੋਪਰ ਵਰਕਰ ਨੂੰ ਬਣਦੀਆਂ ਸਹੂਲਤਾਂ ਵੀ ਦਿੱਤੀਆਂ ਜਾਣ।
ਸਰ, ਇਸ ਤੋਂ ਪਹਿਲਾਂ ਤੁਹਾਡੀ ਮੀਟਿੰਗ ਵੀ ਹੋਈ ਆ, ਅੱਜ ਵੀ ਕਹਿੰਦੇ ਮੀਟਿੰਗ ਹੋਈ ਆ।
ਸਾਡੀ ਕਾਫੀ ਵਾਰ ਮੀਟਿੰਗ ਹੋ ਚੁੱਕੀ ਹੈ, ਕੱਲ ਵੀ ਸਾਰਾ ਦਿਨ ਵਿੱਚ ਅਫਸਰ ਸਾਹਿਬਾਨ ਵੀ ਬੈਠੇ ਸੀ, ਪਰ ਕੋਈ ਸਿੱਟਾ ਨਹੀਂ ਨਿਕਲਿਆ। ਅਸੀਂ ਆਸ ਕਰਦੇ ਹਾਂ, ਅਸੀਂ ਇਸੇ ਕਰਕੇ ਲਾਸਟ ਅੱਜ ਮਜਬੂਰਨ ਹੋ ਕੇ ਧਰਨਾ ਪ੍ਰਦਰਸ਼ਨ ਕਰ ਰਹੇ ਹਾਂ।
ਹੁਣ ਕੀ ਲੱਗਦਾ, ਅੱਗੇ ਦੀ ਕੀ ਰਣਨੀਤੀ ਹੈ?
ਅੱਗੇ ਕੰਪਨੀ ਤੇ ਡਿਪੈਂਡ ਕਰਦਾ, ਕੰਪਨੀ ਸਾਡੇ ਨਾਲ ਬੈਠ ਕੇ ਟੇਬਲ ਟਾਕ ਕਰਦੀ ਹੈ, ਅਸੀਂ ਟੇਬਲ ਟਾਕ ਕਰਨ ਲਈ ਤਿਆਰ ਹਾਂ ਔਰ ਅਗਰ ਕੋਈ ਹੱਲ ਨਿਕਲਦਾ, ਕੰਪਨੀ ਜੋ ਵਰਕਰਾਂ ਦੇ ਹੱਕ ਬਣਦੀ ਹੈ ਦੇ ਦੇਗੀ, ਅਸੀਂ ਟੋਲ ਪਲਾਜ਼ਾ ਚਾਲੂ ਕਰ ਦਿਆਂਗੇ ਔਰ ਨਹੀਂ ਤਾਂ ਟੋਲ ਪਲਾਜ਼ਾ ਅਣਮਿੱਥੇ ਸਮੇਂ ਲਈ ਫ੍ਰੀ ਰਹੇਗਾ।
ਤੇ ਉਨੀ ਦੇਰ ਉਨੀ ਦੇਰ ਤੱਕ ਬੰਦ? ਠੀਕ।
ਦਰਸ਼ਨ ਸਿੰਘ ਲਾਡੀ, ਸੂਬਾ ਪ੍ਰਧਾਨ, ਟੋਲ ਪਲਾਜ਼ਾ ਵਰਕਰ ਯੂਨੀਅਨ ਪੰਜਾਬ।
ਤੁਸੀਂ ਧਰਨਾ ਲਾਇਆ, ਕਿਹਨਾਂ ਮੰਗਾਂ ਨੂੰ?
ਅ, ਅਣਮਿੱਥੇ ਸਮੇਂ ਲਈ ਅਸੀਂ ਲਾਡੋਵਾਲ ਟੋਲ ਪਲਾਜ਼ਾ ਨੂੰ ਬੰਦ ਕੀਤਾ। ਜ- ਜਿਹੜੇ ਟੋਲ ਪਲਾਜ਼ੇ ਦੇ ਕਿਰਤੀ ਲੋਕ ਨੇ, ਕਰਮਚਾਰੀ ਨੇ, ਇੱਥੇ ਕੰਮ ਕਰਦੇ ਨੇ, ਉਹਨਾਂ ਨੂੰ ਸੈਂਟਰ ਦੇ minimum wage, P F, E S I ਵਰਗੀਆਂ ਸਹੂਲਤਾਂ ਨਹੀਂ ਦਿੱਤੀਆਂ ਜਾ ਰਹੀਆਂ। ਪਿਛਲੇ ਲੰਬੇ ਸਮੇਂ ਤੋਂ ਅਸੀਂ ਵਾਰੀ-ਵਾਰੀ ਬੇਨਤੀਆਂ ਕਰਨ ਦੇ ਬਾਵਜੂਦ ਇਹ ਟੋਲ ਪਲਾਜ਼ੇ ਦੀ ਮੈਨੇਜਮੈਂਟ ਦਾ ਸਿਰ ਤੇ ਜੂੰ ਨਹੀਂ ਸਰਕੀ, ਜਿਸ ਕਰਕੇ ਅੱਜ ਮਜਬੂਰਨ ਸਾਨੂੰ ਜਿਹੜਾ ਟੋਲ ਪਲਾਜ਼ੇ ਨੂੰ ਅਣਮਿੱਥੇ ਸਮੇਂ ਲਈ ਬੰਦ ਕਰਨਾ ਪਿਆ।
ਪ੍ਰਸ਼ਾਸਨ ਨਾਲ ਤੁਹਾਡੀ ਮੀਟਿੰਗ ਹੋਈ ਹੈ?
ਸਾਡੀਆਂ ਮੰਗਾਂ ਹੀ ਨੇ ਅਤੇ ਹੋਰ ਜਿਹੜੇ ਅਸੀਂ ਪੰਜਾਬ ਦੇ ਨੌਜਵਾਨ ਨੇ, ਅੱਸੀ ਪਰਸੈਂਟ ਅਸੀਂ ਕਹਿੰਦੇ ਹਾਂ ਪੰਜਾਬ ਦੇ ਨੌਜਵਾਨਾਂ ਨੂੰ ਰੁਜ਼ਗਾਰ ਦਿਓ। ਜੋ ਤੁਹਾਡਾ ਐਗਰੀਮੈਂਟ ਹੈਗਾ National Highway Authority of India ਦੇ ਕਰਾਰਨਾਮਾ, ਉਹਦੀਆਂ ਜਿਹੜੀਆਂ ਸ਼ਰਤਾਂ ਨੇ ਉਹਨਾਂ ਲਾਗੂ ਕੀਤਾ ਜਾਵੇ, ਉਹਨਾਂ ਸ਼ਰਤਾਂ ਦੇ ਮੁਤਾਬਕ ਵਰਕਰਾਂ ਨੂੰ ਬਣਦੇ ਹੱਕ ਅਧਿਕਾਰ ਦਿੱਤੇ ਜਾਣ।
ਤੇ ਤੁਸੀਂ ਕੀ ਕਹਿੰਦੇ ਹੋ, ਕੀ ਹੋਣਾ ਚਾਹੀਦਾ?
ਅਸੀਂ ਅੱਜ ਇੱਥੇ ਪ੍ਰਸ਼ਾਸਨ ਆਇਆ ਹੋਇਆ, ਮੀਟਿੰਗ ਕਰਾਂਗੇ, ਹੱਕ ਹੱਲ ਨਿਕਲਦਾ ਠੀਕ ਆ, ਨਹੀਂ ਅਸੀਂ ਵੱਡਾ ਐਕਸ਼ਨ ਪੰਜਾਬ ਲੈਵਲ ਤੇ ਦੇਣ ਲੱਗੇ ਹਾਂ। ਪੰਜਾਬ ਦੇ ਜਿੰਨੇ ਨੈਸ਼ਨਲ ਹਾਈਵੇ ਦੇ ਟੋਲ ਨੇ ਜਾਂ ਨੈਸ਼ਨਲ ਹਾਈਵੇ ਦੇ ਜਿੰਨੇ ਪੰਜਾਬ ਦੇ ਵਿੱਚ ਪ੍ਰੋਜੈਕਟ ਚੱਲਦੇ ਨੇ, ਉਹ ਸਾਰੇ ਦੇ ਸਾਰੇ ਅਸੀਂ ਬੰਦ ਕਰਾਂਗੇ। ਚਾਹੇ ਉਹ ਦਿੱਲੀ ਕਟੜਾ ਹੋਵੇ, ਚਾਹੇ ਹੋਰ ਐਕਸਪ੍ਰੈਸ ਹਾਈਵੇ ਹੋਣ, ਉਹਨਾਂ ਹਾਈਵੇਆਂ ਨੂੰ ਵੀ ਅਸੀਂ ਬੰਦ ਕਰਾਂਗੇ। ਉੱਥੇ ਵੀ ਅਸੀਂ ਗੱਡੀ ਜਿਹੜੀ ਹੈਗੀ ਬਿਲਕੁਲ ਫ੍ਰੀ ਲਗਾਵਾਂਗੇ।
ਕਿੰਨੇ ਕੁ ਬੰਦੇ ਨੇ ਤੁਹਾਡੇ ਨਾਲ?
ਸਾਡੇ ਨਾਲ ਹੁਣ ਇੱਥੇ ਚਾਰ ਪੰਜ ਸੌ ਬੰਦੇ ਦਾ ਇਕੱਠ ਹੈਗਾ, ਬਾਕੀ ਸਾਡੇ ਆ ਰਹੇ ਨੇ। ਅਸੀਂ ਹੁਣ ਥੋੜ੍ਹੇ ਟਾਈਮ ਤੇ ਪੰਜਾਬ ਦੇ ਵਿੱਚ ਅਠਾਰਾਂ ਹਜ਼ਾਰ ਮੈਂਬਰ ਆ ਸਾਡਾ ਟੋਲ ਪਲਾਜ਼ੇ ਦੇ ਕੰਮ ਕਰਦਾ, ਉਹ ਸਾਰੇ ਟੋਲ ਪਲਾਜ਼ਿਆਂ ਦੇ ਉੱਪਰ ਆਪਣਾ ਐਜੀਟੇਸ਼ਨ ਕਰੂਗਾ।
ਤੇ ਤੁਹਾਡੇ ਜਿਹੜੇ ਧਰਨੇ ਨੂੰ?
ਅਸੀਂ ਸਰਕਾਰ ਦੇ ਸੈਂਟਰ ਦੇ ਜਿੰਨੇ ਵੀ ਨੁਮਾਇੰਦੇ ਉੱਥੋਂ ਲੰਘਣਗੇ ਟੋਲ ਪਲਾਜ਼ਿਆਂ ਤੋਂ, ਅਸੀਂ ਉਹਨਾਂ ਨੂੰ ਵੀ ਰੋਕਾਂਗੇ, ਉਹਨਾਂ ਨੂੰ ਵੀ ਸਵਾਲ ਜਵਾਬ ਕਰਾਂਗੇ ਵੀ ਇੱਕ ਪਾਸੇ ਤੁਸੀਂ ਕਹਿ ਰਹੇ ਹੋ ਕਿ ਅਸੀਂ ਪੰਜਾਬ ਦੇ ਲੋਕਾਂ ਨੂੰ ਪੰਜਾਬ ਦੇ ਵਿੱਚ ਰੁਜ਼ਗਾਰ ਦੇਵਾਂਗੇ, ਇਹ ਪੰਜਾਬ ਦੇ ਲੋਕਾਂ ਨੂੰ ਰੁਜ਼ਗਾਰ ਮਿਲ ਰਿਹਾ? ਧੱਕੇਸ਼ਾਹੀ ਗੁੰਡਾਗਰਦੀ ਹੋ ਰਹੀ ਹੈ। ਜਿਹੜਾ ਤੁਸੀਂ ਕਹਿ ਰਹੇ ਹੋ ਪੰਜਾਬ ਦੇ ਵਿੱਚ ਹੜ੍ਹ ਨਸ਼ਿਆਂ ਦਾ ਵਗ ਰਿਹਾ, ਅਸੀਂ ਨਸ਼ਾ ਰੋਕਾਂਗੇ, ਅਸੀਂ ਪੰਜਾਬ ਦੇ ਨੌਜਵਾਨਾਂ ਨੂੰ ਫੋਰਨ ਤੋਂ ਜਾਣ ਤੋਂ ਰੋਕਾਂਗੇ, ਫੋਰਨ ਵਾਲੇ ਲੋਕ ਪੰਜਾਬ ਦੇ ਵਿੱਚ ਆਇਆ ਕਰਨਗੇ। ਕਿ ਇਹ ਤੁਹਾਡਾ ਪੰਜਾਬ ਦੇ ਵਿੱਚ ਆਉਣ ਵਾਲਾ ਕੰਮ ਆ? ਕਿ ਇਹ ਪੰਜਾਬ ਦੇ ਮੁੰਡਿਆਂ ਨੂੰ ਤਾਂ ਸਾਂਭ ਲਓ, ਪੰਜਾਬ ਦੀ ਨੌਜਵਾਨੀ ਨੂੰ ਸਾਂਭ ਲਓ। ਅੱਜ ਪੰਜਾਬ ਦੀ ਨੌਜਵਾਨੀ ਸੜਕਾਂ 'ਤੇ ਆ, ਆਹ ਦੇਖ ਲਓ ਹਾਲਤ, ਸਾਡੀਆਂ ਭੈਣਾਂ ਸਾਡੇ ਵੀਰ ਕਿਵੇਂ ਸੜਕਾਂ 'ਤੇ ਪਏ ਨੇ, ਆਪਦੇ ਹੱਕ ਲੈਣ ਲਈ ਹੱਕ ਮੰਗ ਰਹੇ ਨੇ, ਹੱਕ ਨਹੀਂ ਦਿੱਤੇ ਜਾ ਰਹੇ। ਗੱਲ ਇਹ ਨਹੀਂ ਕਰ
ਹੁਣ ਤੁਸੀਂ ਟੋਲ ਫ੍ਰੀ ਕਰਾਇਆ ਜਾਂ ਵੀ
ਟੋਲ ਟੋਲ ਫ੍ਰੀ ਕੀਤਾ, ਅੱਗੇ ਕਮੇਟੀ ਬੈਠੂਗੀ ਸਾਡੀ, ਕਮੇਟੀ ਦੇ ਵਿੱਚ ਜੋ ਫੈਸਲਾ ਹੋਊਗਾ ਸਖਤੀ ਨਾਲ ਅਣਮਿੱਥੇ ਸਮੇਂ ਲਈ ਫ੍ਰੀ ਕੀਤੇ, ਅਣਮਿੱਥੇ ਸਮੇਂ ਲਈ ਆ ਪੰਜਾਬ ਦੇ ਸਾਰੇ ਬੰਦ ਕਰ ਦਾਂਗੇ, ਅਣਮਿੱਥੇ ਸਮੇਂ ਲਈ ਕਰਾਂਗੇ।
ਕਦ ਤੱਕ ਫ੍ਰੀ ਰਹੂਗਾ? ਤੇ ਤੁਹਾਡੇ ਨਾਲ ਤੁਹਾਡੇ ਨਾਲ ਕਿ- ਕਿਸਾਨ ਸੰਗਠਨ ਵੀ ਆ ਰਹੇ ਨੇ?
ਹਾਂ, ਸਾਡੀ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਬਾਈ ਨਛੱਤਰ ਸਿੰਘ ਜੀ ਦੁਆਬਾ ਦੇ ਪ੍ਰਧਾਨ ਨੇ ਤੇ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੇ ਸਾਥੀ ਵੀ ਆਏ ਨੇ ਤੇ ਹੋਰ ਫੈਡਰੇਸ਼ਨ ਆਏ ਨੇ, ਆਲ ਇੰਡੀਆ ਕਿਸਾਨ ਸਭਾ ਦੇ ਸਾਥੀ ਆਏ ਨੇ ਤੇ ਹੋਰ ਵੀ ਵੱਖ-ਵੱਖ ਜਥੇਬੰਦੀਆਂ ਦੇ ਨੁਮਾਇੰਦਿਆਂ ਨੇ ਸਾਡੀ ਹਮਾਇਤ ਕਰੀ ਆ। ਵੱਡੇ ਲੈਵਲ ਤੇ ਅਸੀਂ ਪਰਿਵਾਰਾਂ ਸਮੇਤ, ਅੱਜ ਅਸੀਂ ਇਕੱਲੇ ਵਰਕਰਾਂ ਤੇ ਸਾਡੇ ਨਾਲ ਸਾਥੀ ਆਏ ਨੇ ਜਥੇਬੰਦੀਆਂ ਦੇ, ਕੱਲ੍ਹ ਤੁਸੀਂ ਦੇਖੋਗੇ ਅਸੀਂ ਬੱਚਿਆਂ ਸਮੇਤ ਰੋਡ ਦੇ ਉੱਪਰ ਆਵਾਂਗੇ। ਇਸ ਰੋਡ ਨੂੰ ਅਸੀਂ ਪੱਕੇ ਤੌਰ ਤੇ ਜਿਹੜਾ ਟੋਲ ਪਲਾਜ਼ਾ ਇਹਨੂੰ ਜਿੰਦਾ ਲਾਵਾਂਗੇ, ਪੱਕੇ ਤੌਰ ਤੇ ਜਿੰਦਾ ਲਾਵਾਂਗੇ। ਪੰਜਾਬ ਦੇ ਜਿੰਨੇ ਪ੍ਰੋਜੈਕਟ ਨੇ ਨੈਸ਼ਨਲ ਹਾਈਵੇ ਦੇ ਸਾਰਿਆਂ ਨੂੰ ਜਿੰਦੇ ਲਾਵਾਂਗੇ, ਜੇ ਉਹ ਪੀ ਆਈ ਯੂ ਦਾ ਦਫ਼ਤਰ ਹੋਵੇ, ਪ੍ਰੋਜੈਕਟ ਡਾਇਰੈਕਟਰ ਦਾ, ਚਾਹੇ ਨੈਸ਼ਨਲ ਹਾਈਵੇ ਦਾ ਆਰ ਓ ਦਾ ਦਫ਼ਤਰ ਹੋਵੇ, ਰੀਜਨਲ ਅਫਸਰ ਦਾ ਹੋਵੇ ਪੰਚਕੂਲਾ, ਅਸੀਂ ਉਹਦਾ ਵੀ ਘਿਰਾਵ ਕਰਾਂਗੇ। ਆਉਣ ਵਾਲੇ ਦਿਨਾਂ 'ਚ ਤੁਸੀਂ ਇਹ ਸਾਰੇ ਫੈਸਲੇ ਅਸੀਂ ਲਾਗੂ ਕਰਾਂਗੇ ਜੋ ਵੀ ਸਾਡੇ ਐਕਸ਼ਨ ਨੇ।
ਦਪਿੰਦਰ।
ਸਰ, ਅੱਜ ਤੁਹਾਡੇ ਕਰਮਚਾਰੀ ਧਰਨੇ ਤੇ ਬੈਠੇ, ਕੀ ਮੰਗਾਂ ਨੇ ਉਹਨਾਂ ਦੀ?
ਇਹਨਾਂ ਦੀਆਂ ਸਾਰੀਆਂ ਮੰਗਾਂ ਮੰਨ ਚੁੱਕੇ ਹਾਂ ਜੀ ਅਸੀਂ, ਜੋ ਵੀ ਸੈਲਰੀ ਹਾਈਕ ਸੀਗਾ ਜਾਂ ਕੋਈ ਬੋਨਸ ਦਾ ਸੀਗਾ ਜਾਂ ਕੋਈ ਲੀਵ ਦਾ ਸੀਗਾ। ਬਟ ਇਹ ਕਹਿੰਦੇ ਜੀ ਕਿ ਸਾਨੂੰ ਸਿਰਫ ਤਿੰਨ ਮਹੀਨੇ ਦਾ ਮਨਜ਼ੂਰ ਆ, ਤਿੰਨ ਮਹੀਨੇ ਬਾਅਦ ਅਸੀਂ ਫਿਰ ਡਿਮਾਂਡ ਰੱਖਾਂਗੇ। ਤੇ ਕਦੀ ਵੀ ਕਿਸੇ ਆਰਗੇਨਾਈਜੇਸ਼ਨ 'ਚ ਸੈਲਰੀ ਤਿੰਨ ਮਹੀਨੇ ਬਾਅਦ ਨਹੀਂ ਵਧਦੀ ਹੁੰਦੀ। ਉਹ ਸੈਲਰੀ ਅਮੂਮਨ ਫਾਈਨੈਂਸ਼ੀਅਲ ਈਅਰ 'ਚ ਸੱਤ ਤੋਂ ਦਸ ਪਰਸੈਂਟ ਹੁੰਦੀ ਹੈ, ਅਸੀਂ ਪੰਦਰਾਂ ਪਰਸੈਂਟ ਤੱਕ ਮੰਨ ਚੁੱਕੇ ਹਾਂ ਜੀ। ਜੋ ਵੀ ਇਹਨਾਂ ਦੀ ਸਾਰੀਆਂ ਡਿਮਾਂਡ ਸੀ, bonus, E P F, E C S A ਜੋ ਪਹਿਲੇ ਵੀ ਕੱਟ ਰਿਹਾ, ਪੀ ਐਫ ਇਹਨਾਂ ਦਾ ਪਹਿਲਾਂ ਵੀ ਕੱਟ ਰਿਹਾ, ਈ ਐਸ I ਵੀ ਕੱਟ ਹੋ ਰਿਹਾ, ਔਰ ਇਹਨਾਂ ਦੀ ਜਿਹੜੀ ਸੀਗੀ ਨੈਸ਼ਨਲ ਹੌਲੀਡੇ ਛੁੱਟੀਆਂ ਸਭ ਮੰਨ ਚੁੱਕੇ ਹਾਂ ਜੀ। ਬਟ ਇਹ ਹੈ ਕਿ ਤਿੰਨ ਮਹੀਨੇ ਬਾਅਦ ਦੁਬਾਰਾ ਕਰਾਂਗੇ ਅਸੀਂ, ਤੇ ਕੋਈ ਵੀ ਫਾਈਨੈਂਸ਼ੀਅਲ ਈਅਰ ਦੇ ਵਿੱਚ ਦੋ ਵਾਰ ਸੈਲਰੀ ਇਨਕਰੀਜ਼ ਨਹੀਂ ਹੁੰਦੀ ਹੁੰਦੀ ਜੀ।
ਸਰ, ਇਹ ਕਿਉਂ ਇੱਦਾਂ ਦੇ ਆਰੋਪ ਲਗਾ ਰਹੇ ਆ?
ਸਰ, ਇਹ ਤਾਂ ਤੁਹਾਡੇ ਕੋਲ ਪੁੱਛ ਸਕਦੇ ਹੋ, ਉਹਨਾਂ ਤੋਂ ਪੁੱਛ ਸਕਦੇ ਹੋ ਜੀ, ਮੈਂ ਨਹੀਂ ਕਹਿ ਸਕਦਾ।